ਉਹ B M W ਕਾਰ ਦੇ ਰਾਹੀਂ ਹੋਵੇ, ਚਾਹੇ ਵੱਡੀਆਂ ਵੱਡੀਆਂ ਸਟੀਲ ਕੰਪਨੀਆਂ ਦੇ ਰਾਹੀਂ ਹੋਵੇ, ਇਹ ਬੇਈਮਾਨ ਮੁੱਖ ਮੰਤਰੀ ਸਾਡੇ ਪੰਜਾਬ ਦੇ ਵਿੱਚ ਉਹਨਾਂ ਨੇ ਟਰਨੇ ਕੱਢਣ ਲੱਗਿਆ ਹੋਇਆ ਹੈ ਵੀ ਇੱਥੇ ਸਾਮਰਾਜ ਨੂੰ ਕਿਵੇਂ ਮੈਂ ਇੱਥੇ ਹਵਾ ਕਰਦਾ ਕਿ ਸਾਡੇ ਕਿਰਤੀ ਲੋਕਾਂ ਦੀ ਜਿਹੜੀ ਲੁੱਟ ਨੂੰ ਉਹਨੂੰ ਹੋਰ ਕਿਵੇਂ ਵਧਾਵਾਂ। ਇਸ ਕਰਕੇ ਸਾਨੂੰ ਕਹਿੰਦੇ ਆ ਭਰਾਵੋ ਵੀ ਜਿਹੜਾ ਇਹ ਕਰਕੇ ਅਠਾਸੀ ਇਨਕਲਾਬ ਲਿਆਉਣੇ ਆ, ਤਾਂ ਸਾਨੂੰ ਰੂਸ ਵਾਂਗੂ ਹਰ ਪਿੰਡ ਦੇ ਵਿੱਚੋਂ ਦੋ ਦੋ ਸੌ, ਤਿੰਨ ਤਿੰਨ ਸੌ ਨੌਜਵਾਨਾਂ ਨੂੰ ਉੱਠਣਾ ਪਊਗਾ। ਜੇ ਇੱਥੇ ਇਨਕਲਾਬ ਦੀ ਗੱਲ ਕਰਨੀ ਹੈ, ਇੱਥੇ ਸਾਮਰਾਜ ਮੁਰਦਾਬਾਦ ਦੀ ਗੱਲ ਕਰਨੀ ਹੈ, ਪਰ ਇਹ ਬੇਈਮਾਨ ਇੱਥੇ ਦੇ ਹਾਕਮ ਇਹ ਸਾਮਰਾਜ ਨੂੰ ਕਿਵੇਂ ਲਿਆ ਰਹੇ ਨੇ? ਜਦੋਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਬਰਨਾਲਾ ਸ਼ਹਿਰ ਦੇ ਵਿੱਚ ਗਏ, ਆਪਾਂ ਲੀਫਲੈਟ ਵੰਡੇ ਨੇ ਉਹ ਡੀ ਮਾਲ ਦੇ ਖਿਲਾਫ, ਤਾਂ ਉੱਥੇ ਦੇ ਬਾਣੀਆਂ ਨੇ, ਉੱਥੇ ਦੇ ਕਾਰੋਬਾਰੀ ਦੁਕਾਨਦਾਰਾਂ ਦੇ ਹੱਥਾਂ ਦੇ ਵਿੱਚ, ਅੱਖਾਂ ਦੇ ਵਿੱਚ ਹੰਝੂ ਆਏ ਨੇ, ਹੰਝੂ, ਵੀ ਪ੍ਰਧਾਨ ਜੀ, ਜੇ ਸਾਨੂੰ ਬਚਾਓਗੇ ਆ ਵੱਡੇ ਵੱਡੇ ਮਗਰਮੱਛਾਂ ਤੋਂ, ਆ ਵੱਡੇ ਵੱਡੇ ਬਾਗੜ ਬੱਲਿਆਂ ਤੋਂ, ਸਾਮਰਾਜੀਆਂ ਤੋਂ, ਤਾਂ ਤੁਸੀਂ ਬਚਾਓਗੇ, ਕਿਉਂਕਿ ਖਾ ਗਏ ਸਾਡੇ ਪੂਰੇ ਪਰਚੂਨ ਖੇਤਰ ਨੂੰ, ਪੂਰੇ ਹੰਡਿਆਏ ਬਾਜ਼ਾਰ ਨੂੰ, ਪੂਰੇ ਬਰਨਾਲੇ ਬਾਜ਼ਾਰ ਨੂੰ, ਇੱਥੋਂ ਤੱਕ ਵੀ ਸੰਗਰੂਰ ਬਾਜ਼ਾਰ ਨੂੰ ਵੀ ਖਾ ਗਏ। ਪਿੰਡਾਂ ਦੇ ਵਿੱਚ ਗੱਲ ਚੱਲਦੀ ਹੈ, ਪਹਿਲਾਂ ਨੌਜਵਾਨ ਤਿਆਰ ਹੁੰਦੇ ਸੀ ਵੀ ਪਟਿਆਲੇ ਜਾਂਦੇ ਹਾਂ ਸ਼ੋਪਿੰਗ ਕਰਨਾ, ਹੁਣ ਕਹਿੰਦੇ ਨੇ ਪਟਿਆਲੇ ਨਹੀਂ, ਚੰਡੀਗੜ੍ਹ ਨਹੀਂ, ਆਪਾਂ ਹੰਡਿਆਏ ਚੱਲਦੇ ਹਾਂ ਮਾਲ ਦੇ ਵਿੱਚ। ਉਹ ਭਰਾਵੋ, ਵੱਡਾ ਸਾਮਰਾਜ ਹੈ, ਉਹ ਸਾਡੇ ਪਰਚੂਨ ਖੇਤਰ ਨੂੰ ਖਾ ਰਿਹਾ ਹੈ। ਇਸ ਕਰਕੇ ਤੁਹਾਨੂੰ ਅਪੀਲ ਕਰਦੇ ਹਾਂ, ਅੱਜ ਭਗਤ ਸਿੰਘ ਦੇ ਜਿਹੜੇ ਸ਼ਹੀਦੀ ਦਿਹਾੜੇ ਤੇ ਇੱਥੋਂ ਪ੍ਰਣ ਲੈ ਕੇ ਜਾਇਓ ਵੀ ਇਹਨਾਂ ਹਾਕਮਾਂ ਨੂੰ ਉਸ ਤਰ੍ਹਾਂ ਦੀ ਕ੍ਰਾਂਤੀਆਂ ਲਿਆਉਣੀਆਂ ਨੇ, ਇਹਨਾਂ ਹਾਕਮਾਂ ਨੂੰ ਦਵਲ ਕੇ, ਜਿੱਦਾਂ ਚੀਨ ਦੇ ਵਿੱਚ ਆਈਆਂ ਨੇ, ਉਸ ਪਿਛਲੇ ਸਾਲਾਂ ਦੇ ਵਿੱਚ ਰੂਸ ਦੇ ਵਿੱਚ ਆਈਆਂ ਨੇਗੀਆਂ, ਇਹਨਾਂ ਹਾਕਮਾਂ ਨੂੰ ਇੱਥੋਂ ਦਵਲਣਾ ਹੈ। ਇਹ ਉਮੀਦ ਕਰਦੇ ਹਾਂ ਅੱਜ ਦੇ ਜਿਹੜੇ ਇਕੱਠ ਨੇ ਜੇਲ੍ਹਾਂ ਦੇ ਵਿੱਚ, ਉਹ ਇਸ ਗੱਲ ਦਾ ਸਬੂਤ ਨੇ, ਇਸ ਗੱਲ ਦੀ ਹਾਮੀ ਭਰਦੇ ਨੇ ਵੀ ਇਹ ਤੁਹਾਡਾ ਸਮਾਂ ਨਹੀਂ ਹੈਗਾ। ਇਹਨਾਂ ਸਾਮਰਾਜੀ ਲੋਕਾਂ ਨੂੰ ਇੱਥੋਂ ਦਵਲਣਾ ਹੈ। ਇੱਥੇ ਦਾ ਮੁੱਖ ਮੰਤਰੀ ਭਰਾਵੋ ਦਿਨੋਂ ਦਿਨ ਝੂਠ ਬੋਲੀ ਜਾਂਦਾ ਹੈ ਵੀ ਮੈਂ ਇਨਕਲਾਬ ਦੀ ਗੱਲ ਕਰਦਾ, ਭਗਤ ਸਿੰਘ ਦੀ ਪੱਗ ਬੰਨ੍ਹ ਕੇ ਚਾਹੇ ਅੱਜ ਸਰਕਾਰੀ ਸਮਾਗਮ ਕਰ ਰਹੇ ਨੇ, ਪਰ ਤੁਸੀਂ ਦੇਖ ਲਿਓ ਉਹਨਾਂ ਦੇ ਇੱਥੇ ਪ੍ਰੋਗਰਾਮ ਨੇ, ਉੱਥੇ ਇਨਕਲਾਬ ਦੀ ਗੱਲ ਹੋਊਗੀ, ਪਰ ਸਾਮਰਾਜ ਮੁਰਦਾਬਾਦ ਦੀ ਗੱਲ ਨਹੀਂ ਹੋਊਗੀ। ਇਸ।